ਖਾਲਸਾ ਵਾਹਿਗੁਰੂ ਜੀ ਫਤਿਹ। ਮਹਾਰਾਜ ਚੜ੍ਹਦੀ ਕਲਾ ਚ ਰੱਖੇ ਜੀ। ਅੱਜ ਪਹੁੰਚੇ ਹੋਏ ਹਾਂ ਜੀ ਮੈਂ ਆਪਣੇ ਸਹੁਰਿਆਂ ਦੇ ਪਰਿਵਾਰ 'ਚ ਤੇ ਸਾਡੇ ਮਹਾਂਸੀ ਦਾ ਆਪਣਾ ਘਰ ਭਾਈ ਭੇਲੀ ਲੈ ਕੇ ਆਏ ਹਾਂ ਜੀ।
ਘਰ ਫੜ ਰਹੀ ਹੈ ਜਵਾਈ ਹੈ
ਹਾਂ ਸਾਡਾ ਕਿਤੇ ਜ਼ਿਆਦਾ ਹੀ ਆ।
ਨਹੀਂ ਮੇਰਾ ਮੇਰਾ ਚੱਕਰ ਆ, ਮੈਂ ਸੌ ਮੈਂ ਐਂ ਕਿਹਾ ਵੀ ਮੈਂ ਸਹੁਰਿਆਂ ਪਹੁੰਚਿਆ ਹੋਇਆ ਆਪਣੇ।
ਜਵਾਈਆਂ ਦਾ ਆਉਂਦਾ ਘਰ
ਮਹਾਸੀ ਦੇ ਘਰ।
ਸਹੁਰੇ ਤੇ
ਮੈਂ ਮਹਾਂਸੀ ਦੇ ਘਰ।
ਇਹ ਤੁਹਾਡਾ ਨਹੀਂ ਜੀ। ਤੁਸੀਂ ਐ ਕਹੋ ਜੀ ਤੁਸੀਂ ਐ ਕਹੋ ਵੀ ਮੈਂ- ਅਸੀਂ ਆਪਣੇ ਘਰ ਪਹੁੰਚੇ ਹੋਏ ਆ।
ਤੇ ਸੁਖਵੀਰ ਦੇ ਪੇਕੇ ਸੁਖਵੀਰ ਦੇ ਪੇਕੇ ਇਹ ਕੀ ਗੱਲ ਬਣੀ ਫਿਰ ਮੈਂ ਆਪਣੇ ਘਰੇ ਤੁਹਾਨੂੰ ਬੁਲਾ ਲੈਂਦਾ ਗੱਡੀ ਚਲਾਉਂਦੇ ਨੇ ਉੱਥੇ ਭੇਲੀ ਦਿੰਦਾ ਤੁਹਾਨੂੰ ਮੈਂ ਹਲਾ ਇਹ ਥੋੜ੍ਹਾ ਗੱਲ ਆ
ਇਹ ਵੀ ਤੁਹਾਡਾ ਹੀ ਆ। ਕਹੋ।
ਉਹ ਕੋਈ ਨਾ ਛੱਡ
ਹਾਂ ਚਲੋ ਹਾਂ ਜੀ ਭੈਣ ਜੀ।
ਤੇ ਜੇ ਮੈਂ ਜਿੱਦਣ ਜਿ-
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਨਹੀਂ ਕੋਈ ਜਿੱਤ ਸਕਦਾ ਮਾਸੀ ਰਹਿਣ ਦੇ।
ਹਾਂ ਹਾਰ ਜੀ ਇਹ।
ਚੁੱਪੇ ਭਲੀ ਆ।
ਚੁੱਪੇ ਭਲੀ ਹਾਂ ਜੀ ਬੀਬੀ।
ਹਾਂ ਬਹੁਤ ਖੁਸ਼ੀ ਹੈ ਪੁੱਤ ਅੱਜ ਮੈਨੂੰ। ਮੇਰੀ ਧੀ ਆਈ ਹੈ ਮੇਰੇ ਜਵਾਈ ਆਇਆ ਹੈ, ਭੇਲੀ ਲੈ ਕੇ ਆਏ ਮੇਰੀ ਦੋਤੀ ਦੀ। ਬਹੁਤ ਬਹੁਤ ਜ਼ਿਆਦਾ ਜ਼ਿਆਦਾ ਖੁਸ਼ੀ ਹੈ। ਤੁਹਾਨੂੰ ਸਾਰਿਆਂ ਨੂੰ
ਆ ਦੋਤਾ ਵੀ ਆਇਆ ਹੋਇਆ ਹੈ।
ਦੋਤੇ ਵੀ ਆਏ ਹੋਏ ਮੇਰੇ ਦੋ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਉਹ ਫਿਰਦੇ ਜੀ ਉਹ ਤਾਂ ਖੇਲਦੇ। ਤੇ ਹੋਰ ਸੁਣਾਓ ਜੀ।
ਉਹ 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 ਅੱਛਾ। ਹੋਰ ਫਿਰ ਨਵੀਂ ਤਾਜੀ ਸੁਣਾਓ ਜੀ ਕਿਵੇਂ ਨਿਕਲਦੇ ਦਿਨ? ਠੰਡ ਠੰਡ ਕਹਿੰਦੇ ਖਾਸੀ ਹੋ ਗਈ ਹੈ ਨਾ।
ਬਸ ਹੁਣ ਠੀਕ ਹੈ ਠੰਡ ਹੈ
ਫਰਕ ਪੈ ਗਿਆ ਜੀ ਬਹੁਤ ਮੌਸਮ 'ਚ ਤਾਂ।
ਕਾਫੀ
ਕੱਪੜੇ ਕੁਪੜੇ ਸਵਾ ਲਏ
ਉਹ ਕੱਪੜੇ ਕੁੱਪੜੇ ਦਾ ਤੂੰ ਦੇਖੀ ਤੂੰ ਮਾਰੇ ਦੇਖ ਬਸ।
ਉਹਨਾਂ ਨੇ ਤਾਂ ਮੁੱਲ ਦਾ ਹੀ ਲੈਣੇ ਆਪਣੇ ਉਹਨਾਂ ਨੂੰ ਕਿਆ ਪਰਵਾਹ।
ਹੂੰ
ਮਾਮਾ ਚਾਂਜੀ ਤਾਂ ਵਿਚਾਰੀ ਸਵਾਉਗੀ ਇਹਨਾਂ ਤੇ ਚੱਲ ਰੈਡੀਮੇਡ ਆ ਜੂਗੇ ਜੇ।
ਹਾਂ
ਹਾਂ, ਉਹ ਵੀ ਉਹ ਵੀ ਕਹਿੰਦੀ ਮੈਂ ਰੈਡੀਮੇਡ ਲੈਣੇ ਆ।
ਅੱਛਾ।
ਉਹ ਕਹਿੰਦਾ
ਉਹ ਅੱਜ ਕੱਲ੍ਹ ਤਾਂ ਐਡਵਾਂਸ ਹੋ ਗਿਆ ਜ਼ਮਾਨਾ ਬਹੁਤ ਹੋ ਗਿਆ ਪਹਿਲਾਂ ਹੁੰਦਾ ਤਾਂ ਪੰਜ ਪਿੰਡਾਂ ਦੇ ਬਾਅਦ ਵਿੱਚ ਇੱਕ ਦਰਜੀ।
ਹਾਂ।
ਹਾਂ
ਹੁਣ ਹੁਣ ਇੱਕ ਪਿੰਡ ਵਿੱਚ ਪੰਜ ਦਰਜੀ ਬੈਠੇ ਆ ਜਿਹੜਾ ਮਰਜ਼ੀ ਸਵਾ
ਇੱਕ ਦਰਜੀ।
ਮੈਨੂੰ ਲੱਗਣੀ ਧੀ ਅਸੀਂ ਨੂੰ ਮਿੰਟ ਹੋ ਗਏ ਕੱਪੜੇ
ਲਓ ਹਾਂ ਇਹ ਗੱਲ ਹੈਗੀ ਹੈ। ਬਾ ਉਹ ਹਰ ਲੇਡੀਜ਼ ਮਤਲਬ ਸੂਟ ਪਸੰਦ ਕਰਨ ਨੂੰ ਪੰਜ ਦਿਨ ਲਾ ਦੇਣਗੇ ਸਿਉਣ ਨੂੰ ਇੱਕੇ ਦਿਨ ਲੱਗਦਾ ਹੈ ਹਾਂ ਇਹ ਗੱਲ ਹੈ
ਇੱਕੋ ਦਿਨ ਲੱਗਣਾ। ਗੱਲ ਪੱਕੀ ਹੈ ਜੀ।
ਕਿਉਂ? ਮੈਂ ਝੂਠ ਬੋਲਿਆ?
ਆਹੋ ਠੀਕ ਆ।
ਨਾ ਮੈਂ ਕੋਈ ਫੁਕਰ ਤੋਂ ਲਿਆ
ਨਾ
ਹਾਂ
ਕਿ ਕੁਫਰ ਤੋਂ ਲਿਆ?
ਹੁਣ ਤਾਂ ਭੈਣ ਪਰ ਮੇਰਾ ਇੱਕ ਮੇਚਾ ਟੈਨਸ਼ਨ ਨਾ ਲਓ ਮੈਂ ਜਦੋਂ ਉਧਰੋਂ ਚੱਕ ਲੈਣੀ
ਸੱਚ
ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਧਰੋਂ ਨਾ ਬਣੇ ਉਧਰੋਂ ਚੱਕ ਲੈਣੇ ਜਾ ਕੇ।
ਨਾ don't worry ਕੋਈ ਗੱਲੇ ਨਹੀਂ ਹੈਗੀ ਬੱਚੇ ਸਾਰਾ ਕੁਝ ਤੁਹਾਡਾ ਹੀ ਉੱਥੇ ਵੀ।
ਹਾਂ ਸਹੀ ਗੱਲ ਹੈ ਜੀ, ਸਹੀ ਗੱਲ
ਕੋਈ ਨਾ
ਹਾਂ ਇੱਥੇ ਵੀ ਸਾਰਾ ਕੁਝ ਸਾਡੇ ਹੀ ਹੈ।
ਕੱਪੜਿਆਂ ਨੂੰ ਨੀ ਟਾਈਮ ਲੱਗਣੀ ਹਾਂਜੀ ਹਾਂਜੀ ਹਾਂਜੀ
ਪਰ ਇੱਥੇ ਮੇਰੇ ਆਉਣਾ ਨਹੀਂ ਕਿਸੇ ਦਾ ਕੁਝ ਵੀ।
ਤੁਹਾਡੇ ਵਾਲਾ ਆ ਜਾਣਾ ਤੁਹਾਡੇ ਵਾਲਾ ਆ ਜਾਣਾ ਤੁਹਾਡੇ ਵਾਲਾ ਆ ਜਾਣਾ ਉਹ ਕਾਹਤੇ ਆ ਜਾਣਾ? ਅਸੀਂ ਫਿਟਿੰਗ ਕਰਾ ਲਾਂਗੇ।
ਹਾਂ
ਸਾਡੇ ਵਾਲੀ ਕਿਆ
ਉਹ ਲੈ ਚਲ ਹੁਣ ਜਦ ਦੇਖਾਂਗੇ ਮੈਂ ਪਹਿਲਾਂ ਉਹ ਕੋਟ ਪੈਂਟ ਤਾਂ ਘਰੇ ਛੱਡਿਆ ਏ ਉਹ ਜਿਹੜੇ ਡਰੈਗਨਿੰਗ ਨੂੰ ਦੇਣੇ ਤੇ ਚਲੋ ਰੋਪੜ ਦੇ ਦੂੰਗੇ ਹੁਣ ਨਹੀਂ ਨਵੇਂ ਕਰਵਾ
ਓਹੋ
ਮੋਏ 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 ਮੋਏ।
ਲੂੰਗਾ ਕਿਆ? ਮੋਏ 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 ਹੋ ਗਿਆ ਵੀ ਵਾਕਈ ਸਹੀ ਗੱਲ ਹੈ
ਪਤਾ ਨਹੀਂ ਕਿਆ ਹੋ ਗਿਆ ਸੈਸੇ ਨਹੀਂ ਹੁੰਦੀ
ਸੰਦੀਪ ਭੈਣ ਠੀਕ ਭੈਣ
ਮਾਤਾ ਠੀਕ ਹੈ ਤੇਰਾ ਜੇ ਲੱਡੂ ਘਟ ਗਏ ਵੱਧ ਗਏ ਭਾਈ ਮੈਨੂੰ ਦੱਸ ਦੀ ਹੋਰ ਠੀਕ ਹੈ ਨਾ?
ਹਾਂ
ਇਹ ਬਾਤ ਕੋਈ ਨਹੀਂ ਪੁੱਤ ਬਹੁਤ ਹੈ।
ਬਹੁਤ ਹੈ?
ਬਹੁਤ ਹੈ ਮੈਂ ਜਿੰਦੀ ਬੈਠੀ ਐ ਸੁਣ ਸੁਣ ਮੈਂ ਬੈਠੀ ਆਂ ਆਪਣੀ ਧੀ ਨੂੰ ਉੱਚੀ ਕਰਨੇ ਵਾਲੀ ਬੈਠੀ ਐ ਮੈਂ
ਮੈਂ ਤਾਂ ਕਿਹਾ ਤਾਂ ਵੀ ਜੇ ਵੱਧ ਗਏ ਦੋ ਡੱਬੇ ਸ਼ਾਇਦ ਮੋੜ ਵੀ।
ਨਹੀਂ ਇਹ ਕਿੰਨੇ ਕਿਲੋ ਦੀ ਭੇਲੀ ਹੈ ਵੈਸੇ? 11 ਕਿਲੋ ਦੀ?
ਇਹ ਪਤਾ ਨਹੀਂ ਵੀ ਕਿਆ
ਅੱਠ ਕਿਲੋ ਲੱਡੂ ਆ
ਹਾਂ।
ਹਾਂ ਗਿਆਰਾਂ
ਤੇ ਕਿਲੋ ਗੁੜ ਆ 3 ਕਿਲੋ ਪਤਾਸੇ ਆ ਕਿਲੋ ਚੌਲ ਆ 13 ਕਿਲੋ ਦੀ ਭੇਜ।
11 ਪੂਰੇ
13 ਕਿਲੋ ਦੀ ਲੈ
ਤੇ ਕੋਈ ਨਾ ਇਹ ਨਾ ਤੁਸੀਂ ਚੱਕ
13 ਕਿਲੋ ਦੀ ਹੋ ਗਈ।
ਜੇ ਸੁਣ ਮੇਰੀ ਗੱਲ ਵੱਧ ਗਏ ਦੋ ਡੱਬੇ ਮੇਰੇ ਮੋੜ ਦੀ ਜੇ ਘਟ ਗਏ ਦੋ ਮੈਂ ਤੇ ਲੈ ਲਈ।
ਨਾ ਨਾ ਲੈ ਜਾਓ ਵੀਰ ਜੀ ਤੁਹਾਨੂੰ ਨਾ ਤੁਸੀਂ ਲਿਜਾਣੇ ਵਾਲੇ ਬਣੋ।
ਹਾਂ ਹਾਂ ਸਾਡੀ।
ਫਿਰ ਅਸੀਂ ਨਾਨਕੇ ਨੂੰ ਇਕੱਠੇ ਲੈ ਕੇ ਆਉਣੇ ਆ ਨਾ
ਨਹੀਂ ਨਹੀਂ ਹਾਂ ਮੈਂ ਵੀ ਗੋੜੇ ਸੁੱਖਾ।
ਹਾਂ ਬਈ ਸੁੱਖ ਇਹ- ਇਹ- ਮ- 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 ਮਤਲਬ ਕੀ ਹੁੰਦਾ
ਸੰਦੀ ਮੈਂ ਕਾਹਤੇ ਮੋੜਾ ਸੁੱਖੋ ਸੰਦੀ ਸਗਨਾਂ ਦੇ ਹੈ।
ਇਹ ਤਾਂ ਕੰਜੂਸ
ਲੱਡੂ ਦਿੰਦੇ ਹੁੰਦੇ
ਮੈਂ ਵਾਪਸ ਕਰਾਂ ਮੈਂ ਵਾਪਸ ਕਾਹਤੇ ਕਰਾਂ?
ਆ। ਇਹ ਕੰਜੂਸ ਨੇ ਕੰਜੂਸ
ਜਾਂ ਮੇਰੇ ਘਰ ਮੇਰੀ ਧੀ ਦੀ ਭੇਲੀ ਆ ਗਈ ਮੈਂ
ਹਾਂ ਇਹ ਮੋੜ ਨਹੀਂ ਸਕਦੇ ਅਸੀਂ ਤੁਹਾਨੂੰ ਹੋਰ ਲੈ ਕੇ ਦੇ ਦਾਂਗੇ।
ਨਵੇਂ ਲਿਆ ਦੂੰਗੀ ਤੈਨੂੰ।
ਨਵੇਂ ਲਿਆ ਦੂੰ ਇਹ ਪੁਰਾਣੇ ਆ ਇਹ।
ਉਹ ਮੈਂ ਮੋੜਨੇ ਨੂੰ ਉਹ ਕਹਿੰਦਾ ਮੈਂ ਜਦ ਤੁਹਾਡੇ ਵੰਡ ਹੋ ਗਿਆ ਸ਼ਗਨ ਸੁਗਨ ਪੂਰਾ ਹੋ ਗਿਆ ਪਰ ਖਰਾਬ ਹੋਣਗੇ ਪਏ ਵੇ ਮੇਰੇ ਵਿਆਹ 'ਚ ਕੰਮ ਆ ਜੂਗੇ।
ਅਸੀਂ ਵਿਆਹ ਨੂੰ ਲੈ ਆਉਂਗੇ ਕੋਲ ਡੱਬੇ।
ਟੇਬਲਾਂ 'ਚ ਰੋਟੀ ਵੀ ਪਾ ਦੇ।
ਹੁਣ ਮੈਂ ਤਾਂ ਮੈਂ ਤਾਂ ਬੜਾ ਸਾਰਾ ਝੋਲਾ ਲੈ ਕੇ ਜਾਣਾ ਤੁਸੀਂ ਪੁੱਛੋਗੇ ਕਾਹ ਤੇ ਵੀ ਜਿਹੜਾ ਉਹ ਦਿੰਦੇ ਨੀ ਹੁੰਦੇ ਭੈਣ ਪਰਾਤ ਮੰਮੀ ਜਦ ਆਪਾਂ ਨੂੰ ਅੰਦਰ ਬਾੜ ਲੈਣੇ ਪਰਾਤ ਵਿੱਚ ਲੱਡੂ ਦੇਣੇ ਨੀ ਹੁੰਦੇ ਨਾਨਕਿਆਂ ਦੇ ਮੈਂ ਮੈਂ ਚੱਕ ਲੈਣੇ ਹੁਣ ਮੈਨੂੰ ਵੀਡੀਓ 'ਚ ਕਹਿ ਰਹੀ ਵੀਰ ਜੀ ਪਹਿਲੇ ਕੰਜੂਸੀ ਬੜਾ ਕਰਦਾ।
ਹਾਂ ਰੋਟੀ ਵੀ ਰੋਟੀ ਵੀ ਪੈਕ ਕਰ ਲੈਣੀ ਹੈ ਡੱਬੇ ਲੈ ਆਉਂਗੇ ਕੋਈ ਨਾ। ਹਾਂ ਉਹ ਚੱਕ। ਚੱਕ ਲੈਣੇ ਅਸੀਂ ਲੈ ਲੈਣੇ।
ਤੂੰ ਆਏ ਕਰੀ ਤੂੰ ਝੋਲਾ ਲਿਆਈ
ਪਰਾਤ ਮਾਰ ਢੇਰੀ ਕਰੂੰਗੇ ਅਸੀਂ ਆਏ ਪਰਾਤ ਵਿੱਚ।
ਆਹੋ ਕਿਹੜਾ ਨਾਨਕੇ ਜਿਹੜੇ ਅੰਦਰ ਵੜੀ ਜਾਂਦੇ ਮੇਰੇ ਝੋਲੇ 'ਚ ਲੱਡੂ ਪਾਓ
ਸਭ ਦਾ ਹਿੱਸੇ ਹੋਣਗੇ ਇੱਧਰ ਸਾਡਾ ਹੋਊਗਾ ਇੱਧਰ ਭੋਲੀ ਨੂੰ ਵੀ ਕਹਿ ਦੇਣਾ ਭਾਈ ਆਪਣਾ ਝੋਲਾ ਲੈ ਆਈ।
ਅਸੀਂ ਲੈ ਲੈਣੇ।
ਹਾਂ ਆਪਣਾ ਆਪਣੇ ਜਿੰਨੇ ਜਿੰਨੇ ਪੈ ਗਏ ਭਰ ਲਿਓ
ਕੋਈ ਨਹੀਂ ਮੈਂ ਆਪਣਾ ਹਿਸਾਬ ਕਿਤਾਬ ਲਾ ਲਿਆ।
ਹਾਂ।
ਪੰਜ ਪਰਾਤਾਂ ਆਉਂਦੀਆਂ ਛੇ ਤੁਹਾਡੇ ਕੋਲ ਹੁਣ ਮੈਂ ਵੀ ਕਹਿਣਾ ਪੰਡ ਪਾ ਕੇ ਆਪਣੇ ਆਪਣੇ ਸਿਰ ਪਰ ਰੱਖੋ। ਗੱਡੀ 'ਚ ਵੈਸੇ ਨਹੀਂ ਰੱਖਣ ਦਿੰਦਾ
ਆਹੋ।
ਆਏ ਨਹੀਂ ਪਤਾ ਵੀ ਗਿਣ ਕੇ ਹੀ ਦੇਣੇ ਹੋਣੇ ਆ। ਵੀ ਕਿਹਨੂੰ ਆ ਗਿਆ ਕਿਹਨੂੰ ਆ ਗਿਆ
ਨਾ ਨਾ ਐ ਤਾਂ ਮੇਰੇ ਵੀਰ ਦਾ ਦਿਲ ਬਹੁਤ ਬੜਾ ਹੈ
ਇਹ ਕਿਆ ਕਰਦੇ ਹੁੰਦੇ ਆ ਜੇ ਨਾਲ ਚੱਕ ਲਾਉਣਾ ਦਿੰਦੇ ਆ ਤੈਂ
ਨਾ ਨਾ ਆਏ ਮੇਰੇ ਜਵਾਈ ਨਹੀਂ ਹੈਗਾ।
ਇਹ ਖੜਨਗੇ ਮੋੜ ਤੇ।
ਊਈਓ ਨਾ ਗੱਲਾਂ ਕਰੋ।
ਇਹ ਮੋੜ ਪਰ ਖੜ ਗਏ ਇਹ।
ਹਾਂ ਜਿੱਥੇ ਮਰਜ਼ੀ ਖੜ ਜਾਣ ਉਹ ਤੈਨੂੰ ਲੈ ਕੇ ਆਉਣੇ ਹੀ ਪੈਣੇ ਆ।
ਹਾਂ ਉਧਰ ਨੂੰ ਬਣਾ ਕੇ
ਮੈਨੂੰ
ਹਾਂ
ਚਾਹੇ ਅਸੀਂ ਭੈਣੀਆਂ ਠੇਕੇ ਕੋਲੇ ਨਾ ਖੜ ਜੀਏ।
ਤੇਰਾ ਮੌਕਾ ਦੇਣ ਨੂੰ
ਬੁਲਾ ਕੇ ਲੈ ਕੇ
ਜੇ ਇਹਨਾਂ ਦਾ ਮੌਕਾ ਹੈ ਇਹਨਾਂ ਦਾ ਮੌਕਾ ਹੈ ਜਿੱਥੇ ਮਰਜ਼ੀ ਖੜ ਕੇ ਉਹ ਲੈ ਕੇ
ਮਨਾਉਣੇ ਦਾ। ਹਾਂ।
ਅੜਨਾ ਸੀ ਨੇ ਜੀ ਅੜਨਾ
ਹੀ ਆਉਣੇ ਉਧਰ ਇਹਨਾਂ ਦੀ ਪਹਿਲ ਹੋਊਗੀ। ਫੋਨ ਕਰਕੇ ਆਪਣੀ ਮੈਨੂੰ ਮਾਸ਼ੀ ਕੰਜਰਾ ਇੱਥੇ ਰੁਕ ਗਿਆ ਤੂੰ
ਗੱਡੀ ਮਾ ਜੀ।
ਹਾਂ ਕਦੇ ਗਾਲਾਂ ਲੱਜ ਮੈਂ ਕੱਢਣ। ਹਾਂ ਜੀਜੇ ਗੱਲ ਪੱਕੀ ਆਇਆ ਉਦੋਂ ਗਾਲ ਕੋਲ ਨਹੀਂ ਸੁਣਨੀ ਸੀ।
ਆ ਮੈਂ ਤਾਂ ਹੀ ਕਿਹਾ ਮੈਨੂੰ ਪਤਾ ਹੈ ਨਾ
ਉਦੋਂ ਤਾਂ ਜੀਜੇ ਨੂੰ ਐ ਨਾ ਬਣਾ ਕੇ ਲੈ ਕੇ
ਸਾਲਾ ਦਿਮਾਗ ਆ ਤੇਰਾ ਕਿਆ ਤੂੰ ਕੀ ਕਰਦਾ ਇੱਥੇ
ਤੈਨੂੰ ਇਹਨਾਂ ਨੀ ਪਤਾ ਨਹੀਂ ਆਈ ਤੈਨੂੰ ਇਹਨਾਂ ਨੀ ਪਤਾ ਮੈਂ ਵਿਹਲਾ ਕਿਤੇ।
ਹਾਂ।
ਤੁਹਾਨੂੰ ਲਿਆਉਣ ਨੂੰ।
ਹਾਂ ਥੋੜਾ ਦਿਮਾਗ ਸੈੱਟ ਆ।
ਅੱਛਾ ਫਿਰ ਮੇਰੀ ਇੱਕ ਗੱਲ ਦੀ ਸਮਝ ਆ ਮੈਨੂੰ ਜਵਾਬ ਦਿਓ।
ਇਹ ਦਿਮਾਗ
ਦੇਖੋ ਕਿੰਨੇ ਦਰਸ਼ਕ ਵੀਰ ਬੈਠੇ ਭੈਣਾਂ ਸਾਡੀਆਂ ਕਿੰਨੇ ਲੋਕ ਦੇਖਦੇ ਆ।
ਹਾਂ।
ਵੀ ਇੱਕ ਤਾਂ ਮੈਨੂੰ ਵਿਆਹ ਵਾਲੇ ਦਿਨ ਵਿਆਹ ਤੋਂ ਇੱਕ ਦਿਨ ਪਹਿਲਾਂ ਪੂਰਾ ਕੰਮ ਛਿੜਿਆ ਵਾ ਹੋਣਾ ਉੱਪਰ ਤੇ ਇਹ ਵੀ ਮੈਨੂੰ ਕੰਮ ਛੇੜਨਗੇ ਜਾ ਕੇ।
ਛੱਡ।
ਇਹ ਕਿੱਧਰ ਦੇ ਭਲੀ ਮਾਨਸੀ ਮੈਨੂੰ ਐ ਦੱਸੋ ਪਹਿਲਾਂ ਇਹ। ਸਗੋਂ ਇਹਨਾਂ ਨੂੰ ਤਾਂ ਮੇਰਾ ਹੱਥ ਵਟਾਉਣਾ ਚਾਹੀਦਾ ਹਾਂ।
ਆ ਹੁਣ ਆ ਹੁਣ ਪੁੱਤ ਤੁਸੀਂ ਦੱਸਿਓ ਵੀ ਇਹ ਕੰਮ ਇੱਕਣਾ ਕਾਹਦੇ ਸ਼ਗਨਾਂ ਦਾ ਕੰਮ ਹੁੰਦਾ ਜੇ ਇਹ ਹੁਣੇ ਮੌਕਾ ਹੈ
ਹਾਂ।
ਅੱਛਾ
ਇਹਦਾ ਕਰਨੇ ਦਾ। ਪੰਜ ਸੱਤ ਤਾਂ ਧੀਆਂ ਹੈ ਹੀ ਨਹੀਂ ਵੀ ਜਿਹੜੀ ਇਹਨੂੰ ਨਹੀਂ ਮਨਾਉਂਗੇ ਦੂਏ ਨੂੰ ਸਹੀ ਇਹਦਾ ਲਿਆਉਣ ਦਾ ਸਾਨੂੰ ਲਿਜਾਣੇ ਦਾ ਇਹਦਾ ਹੱਕ ਹੈ।
ਹਾਂ ਹਾਂ ਇਹਨੂੰ ਲੈ
ਇਹ ਵੀ ਹੋ ਸਕਦਾ ਹੈ। ਉਹ ਇਹ ਵੀ ਹੋ ਸਕਦਾ ਜੀ ਤੁਹਾਨੂੰ ਫੋਨ ਕਰੀਏ ਮਾਨ ਵੀ ਸਾਨੂੰ ਇੱਥੇ ਤੇ ਲੈ ਕੇ ਜਾਓ।
ਪਹਿਲਾਂ ਅਸੀਂ ਪ੍ਰਾਹੁਣੇ ਨੂੰ ਮਨਾਉਂਦੇ ਰਹੇ ਹੁਣ ਸਾਨੂੰ ਪ੍ਰਾਹੁਣਾ ਬਣਾ ਕੇ ਲੈ ਕੇ
ਹੁਣ ਸਾਨੂੰ ਤੈਂ ਮਨਾਉਣਾ ਹੈ, ਹੁਣ ਅਸੀਂ ਤੇਰੇ ਮੰਨਣਾ ਹੈ।
ਹਾਂ ਫੇਰ ਇੱਧਰ ਤੇ ਜਾਉਂਗੇ ਆਪਾਂ ਇਕੱਠੇ ਹੋ ਕੇ ਸਾਰੇ ਜਣੇ।
ਇਹ ਮੈਂ ਤਾਂ ਵੀ ਕਦੇ ਰੁੱਸਿਆ ਹੀ ਨਹੀਂ ਮੈਨੂੰ ਮਨਾਉਣਾ ਹੀ ਨਹੀਂ ਆਇਆ ਕਦੇ ਮੈਂ ਤਾਂ ਰੁੱਸਿਆ ਨਹੀਂ ਕਦੇ
ਆਲੇ ਨਾਲੇ ਦੀਆਂ ਦੇਖ ਲਓ ਫੇਰ ਇਹਨਾਂ ਦੇ ਤਾਰ ਕੇ ਲਿਆਉਂਗੇ ਮੁੜ ਕੇ
ਇਹ ਤਾਂ ਇਹ-
ਮੇਰੀ ਗੱਲ ਸੁਣ ਮੈਂ ਰੁੱਸਿਆ ਕਦੇ ਮੈਨੂੰ ਫੋਨ ਆਇਆ ਕਦੇ
ਗਿਆ ਰਸਤੇ ਚ ਮੈਂ ਬਣਾਇਆ ਬਣਾਇਆ ਨਾ।
ਮੌ- ਮੌਕਾ ਗਵਾਤਾ ਵੀਰ ਜੀ ਨੇ ਆਪ ਗਵਾਇਆ ਮੌਕਾ
ਨਾ ਤੂੰ ਤਾਂ ਰੁੱਸਿਆ ਨਹੀਂ ਤੈਨੂੰ ਤਾਂ ਤਾਂ ਮਨਾਉਂਦੇ।
ਓਹੋ ਮੈਨੂੰ
ਪਾਪਾ
ਤੁਸੀਂ ਮੌਕਾ
ਸਲਾਹ ਦੇਣੇ ਵਾਲਾ ਨਹੀਂ ਤਾਂ ਕੋਈ ਹੈਗਾ
ਪਾਪਾ ਮਾਸੀ ਨਹੀਂ ਹੈਗੀ ਨਹੀਂ ਤਾਂ ਦੱਬਣ ਨਹੀਂ ਦੇਣਾ ਤਾ।
ਹਾਂ
ਇਹ ਵੀ ਗੱਲ ਠੀਕ ਹੈ।
ਸੱਚੀ ਗੱਲ
ਮਾਸੀ ਨੇ ਵੀ ਇੱਧਰ ਹੀ।
ਹੋਣਾ ਤਾਂ
ਮਾਸੀ ਨੂੰ ਵੀ ਪਤਾ ਵੀ ਹੱਕ ਆ ਨਾਨਕਿਆਂ ਦਾ।
ਹਾਂ ਮਾਸੀ ਨੂੰ ਸਾਰਾ ਪਤਾ
ਉਹਦਾ ਸੰਦੀਪ ਭੈਣ ਨੇ ਵੀ ਆਹੀ ਗੱਲ ਕਹਿਣਾ ਹੈ, ਚੱਲ ਵੀਰ ਜੀ ਮੂਹਰੇ ਹੋ ਹੁਣ।
ਨਾ ਕੋਈ ਨਾ
ਮੈਂ ਕਿ ਮੈਂ ਆਪਣੇ ਮੌਕੇ ਗਵਾ ਤੇ ਆ ਨਾ।
ਹਾਂ।
ਚਲੋ ਕੋਈ ਨਹੀਂ ਦੇਖੀ ਜਾਊਗੀ ਕਿਆ ਬਣਦਾ।
ਹੁਣ ਤੁਸੀਂ ਨਾ ਆਪਣੇ ਗਵਾ ਦਿਓ।
ਅਸੀਂ ਨਹੀਂ ਗਾਉਂਦੇ
ਨਾ ਨਾ ਅਸੀਂ ਨਹੀਂ
ਜਿੱਥੇ ਮਰਜ਼ੀ ਖੜੇ ਹੋ, ਜੇ ਮਾੜਾ ਜਿਹਾ ਵੀ ਬੋਲੂਗਾ ਸਾਰੇ ਨੇ ਢਾਹ ਲੈਣਾ ਬੱਕਰੇ
ਨਾ ਕਾਤੇ ਮੈਂ ਕਹਿ ਨਾ ਤੇਰਾ
ਨਾ ਢਾਉਣਾ ਢਾਉਣਾ ਨਹੀਂ
ਹਾਂ
ਤੈਨੂੰ ਕੌਣ ਹੱਥ ਲਾ ਦੂਗਾ ਆਈ ਨਹੀਂ ਮੈਂ ਕਰਦੀ ਹਾਂ ਮੈਂ ਆਪਣੇ ਜਵਾਈ ਨੂੰ ਇੱਕ ਦਾ ਕਰਾਂ।
ਹੈਗਾ ਢਾਉਣਾ ਨਹੀਂ ਹੈਗਾ ਅਸੀਂ ਕਿਹੜਾ ਵੀਰ ਜੀ ਪਿਆਰ ਨਾਲ ਆਓ ਪਿਆਰ ਨਾਲ ਚੱਲੂ ਤੇ ਪਿਆਰ ਆ
ਨਹੀਂ ਆਈ ਸੁਣ ਸੁਣ ਪੁੱਤ ਤੂੰ ਮੈਨੂੰ ਨਹੀਂ ਲੈਣਾ ਆਊਗਾ ਗੱਲ ਸੁਣ ਮੇਰੀ।
ਲੱਡੂ ਵੀ ਨਹੀਂ ਮਿਲਣੇ ਸਾਨੂੰ ਫਿਰ ਲੱਡੂ ਵੀ ਸਾਡੇ ਲੱਡੂ
ਤੂੰ ਮੈਨੂੰ ਉੱਦਾਂ ਹੀ ਹੈ ਮੇਰੀ ਧੀ ਹੈਗੀ। ਉਹ ਵੀ ਧੀ ਹੈ ਤੁਸੀਂ ਸਾਰਿਆਂ ਨੇ ਲੈਣਾ ਕੋਈ ਗੱਲ ਨਹੀਂ ਤੂੰ ਪੁੱਤ ਕੰਮ ਵਿੱਚ ਹੋਊਗਾ ਵੀ।
ਹਾਂ ਆਹ ਗੱਲ ਬਣ ਗਈ।
ਮੈਂ ਆਪੇ ਆ ਜੂਗੀ ਇਹਨੇ ਕਹਿਣਾ ਮੈਂ ਆਪੇ ਆ ਜਾਊਂਗੀ।
ਬੰਦੇ ਨਹੀਂ ਲਿਆਏ ਕਰਦੇ
ਇਹ ਨਹੀਂ ਇਹ ਲਿਆਉਂਦੇ ਤਾਂ ਅਸੀਂ ਆ ਉਹ ਤਾਂ ਊਂ ਕਹਾਵਤ ਵੱਜ ਗਈ ਵਿੱਚ।
ਹਾਂ ਇਹਨੂੰ ਪਤਾ ਹੀ ਨਹੀਂ ਹੈਗਾ ਦੱਸੋ।
ਕਹਿਣ ਦਾ ਮਤਲਬ ਹੱਕ ਆ।
ਬਹੁਤ ਕਰਦੇ ਆ ਬਹੁਤ ਕਰਦੇ ਆ
ਹੱਕ ਆ ਨਾਨਕਿਆਂ ਨੂੰ ਬੀਬੀ ਲਿਜਾਣ ਦਾ ਕੁੜੀ ਤੇ ਪ੍ਰਾਹੁਣੇ ਨੂੰ।
ਉਹ ਨਹੀਂ ਕਾਹਨੂੰ ਤੁਸੀਂ ਉਹਨੂੰ ਮਖੌਲ ਕਰਦੇ
ਕਾਹਤੇ ਮਖੌਲ? ਨਹੀਂ ਮਖੌਲ ਨਹੀਂ ਹੈ ਇਹ। ਨਾ ਠੀਕ ਆ ਜੀ, ਨਿਆਣੇ ਤੋਂ ਡਰ ਲੱਗਦਾ।
ਹਾਂ ਮੈਂ ਵਿੱਚ ਵੜ ਕੇ ਤੇ ਖੋਲ ਕੇ ਇਹ ਚਾਬੀ ਕਿਤੇ ਚਾਬੀ ਗੱਲ ਉਹੀ ਦੇ ਤੇ ਗੇਰ ਚ ਪਈ ਵੀ ਹਾਂ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਚੁੱਪੂ। ਕਹਿੰਦੀ ਹਾਂ?
ਇਹ ਕਹਿ ਲੱਗੀ ਹੈ ਆਪਣੇ
ਚਲੋ ਠੀਕ ਹੈ ਠੀਕ ਹੈ
ਲੈ
ਵੀਰੇ ਦਾ ਮੋਹ ਕਰ
ਇਹ ਤਾਂ ਹੈ ਇਹ ਜੇ ਰੋਂਦੀ ਹੋਊਗੀ ਇਹਨੂੰ ਐਂ ਕਹਿ ਦੇਣਾ ਸੀ ਚੱਲ ਨੀ ਦੁਕਾਨ ਚ।
ਉਹਨੂੰ ਕਹਿੰਦੀ ਉੱਧਰ ਚੱਲ ਤੂੰ। ਉਹਦੇ ਵੀ ਸੈੱਟ ਆ ਹੁਣ।
ਜਦੇ ਐ ਨੀਂਦ ਦੇ ਨਾਲ
ਇੱਕ ਦਿਨ ਉੱਤੇ ਲੱਗੇ ਸੀ ਲੁਧਿਆਣੇ ਗਏ ਐ ਨੀ ਤੂੰ ਲੈ ਕੇ ਆ ਨੀ ਤੂੰ
ਹਾਂ ਇਹ ਜਗ੍ਹਾ ਨੂੰ ਜਗ੍ਹਾ ਦੀ ਪਛਾਣ ਰੱਖਦੀ ਹੈ
ਐ ਮੈਂ ਮਰ ਜਾਣਾ ਕਿਤੇ
ਹਾਂ।
ਜਦ ਨਿਕਲ ਗਈ ਉੱਥੇ ਨੂੰ ਨੀਂਦ ਲੰਘ ਗਿਆ ਨੀਂਦ ਤਾਂ ਲੰਘ ਗਈ ਕਹਿੰਦੀ।
ਐ ਨੀ ਤੂੰ ਲੈ ਗਿਆ
ਬਹੁਤ
ਵਿਆਹ ਨੂੰ ਇਹਨਾਂ ਨੇ ਤੂੰ ਨਾਲ ਫਿਰੀ ਚੱਲਣਾ।
ਦੇਖਣੇ ਹੀ ਪੈਣੇ ਕਿੱਥੇ ਕੁ ਬੈਠੇ ਤੇ ਦੋਵੇਂ ਜਣੇ ਭੈਣ ਭਾਈ।
ਇਹ ਤਾਂ ਵਿਆਹ ਨੂੰ ਨਾ ਧਿਆਨ ਰੱਖਣਾ ਪੈਣਾ ਦੋਹਾਂ ਦਾ।
ਹਾਂ ਇੱਕ ਬੰਦਾ ਹਾਇਰ ਕਰਨਾ ਪੈਣਾ ਕੋਈ ਆਪਾਂ ਨੂੰ। ਜਿਹੜਾ ਬੱਚੇ ਦਾ ਧਿਆਨ ਰੱਖੂਗਾ।
ਮਾਸੀ ਹੈ ਗੱਲ
ਜਿਹੜਾ ਵੀਰ ਕਹਿੰਦੀ ਹੈ
ਹਾਂ ਕਰਨ ਨੂੰ ਵੀ ਵੀਰ ਕਹਿੰਦੀ ਹੈ ਪਹਿਲਾਂ ਕਰਨ ਨੂੰ ਕਾਕਾ ਕਹਿੰਦੀ ਸੀ ਹੁਣ ਵੀਰ ਕਹਿੰਦੀ ਹੈ ਇਹਨੂੰ।
ਮਾਮਿਆਂ ਵਰਗੀ ਆਵਾਜ਼ ਆ ਕੜਕਦੀ
ਹਾਂ ਬੱਬੂ
ਹਾਂ
ਹਾਂ
ਹੁਣ ਨੀਂਦ ਕਿੱਥੇ ਗਈ?
ਨੀਂਦੂ ਕਿੱਥੇ
ਗਿਆ
ਹਾਂ।
ਮਿੰਦੂ ਗਿਆ ਗਿਆ ਉਹ ਸਕੂਲ ਨੂੰ ਗਿਆ।
ਕਿੱਥੇ ਛੂੜੀ ਆਉ ਕਿੱਥੇ
ਸਕੂਲ?
ਔਰ
ਉਹ ਆ ਗਿਆ ਵੀਰ ਜੀ।
ਕੁੱਤਾ ਬੜਾ ਬੰਬ। ਹੈ?
ਅਨਾਰ ਆ ਸ਼ੁਭੂ ਇਹ।
ਹਾਂ ਅਨਾਰ ਆ ਇਹ। ਹੋਰ ਦੱਸੋ ਜੀ ਫਿਰ ਤਿਆਰੀਆਂ ਤਿਊਰੀਆਂ ਚੱਲਦੀਆਂ ਪੂਰੀਆਂ?
ਬਸ ਐਨ ਵਧੀਆ ਸਾਰਾ ਕੁਝ ਓਕੇ ਦੀ ਰਿਪੋਰਟ ਹੈ।
ਹੂੰ।
ਨਾ ਹੋ ਗਈ ਤਿਆਰੀ ਮੈਂ ਤਾਂ ਪੂਰੀ ਦਰਸ਼ਨ ਦੀ
ਹਾਂ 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 ਚੱਲਦਾ ਆ
ਹਾਂ ਚੱਲ ਚੱਲ ਕੱਲ
ਸਮਾਨ ਸਾਰੇ ਰਹਿੰਦਾ
ਰਹਿੰਦਾ ਰਹਿੰਦਾ
ਪੈਂਡਿੰਗ ਦਾ
ਹਾਂ।
ਪ੍ਰੋਗਰਾਮ ਕਿੱਥੇ ਕਰਨਾ ਆਪਣੇ ਨਾਲ ਜਿਹੜੀ ਜਗ੍ਹਾ ਪਈ ਤੇ ਉੱਥੇ ਕਰਨਾ ਹੈ?
ਹਾਂ।
ਪ੍ਰੋਗਰਾਮ ਆਪਾਂ ਨੇ।
ਜਿਹੜੀ ਡੈਰੀ ਦੇ ਪਿਛਲੇ ਪਾਸੇ ਜਗ੍ਹਾ ਹੈ।
ਡੈਡੀ ਦੇ ਬੈਕ ਸਾਈਡ।
ਹਾਂ।
ਅੱਛਾ ਉੱਥੇ ਕਰਾਂਗੇ ਹੈ ਨਾ ਠੀਕ ਆ ਠੀਕ ਆ।
ਹਾਂਜੀ ਟਾਈਮ ਉੱਬਲਣਾ ਨਹੀਂ
ਉਹ ਦੇ ਦੇ।
ਸਾਰਾ ਪਰਿਵਾਰ ਤੁਹਾਡਾ ਠੀਕ ਠਾਕ ਹੈ।
ਹੂੰ
ਪੁੱਤ ਤੂੰ ਆਪਣੀ ਧੀ ਦਾ ਦਾਨ ਕਰਨ ਲੱਗਿਆ।
ਇਹ ਤਾਂ
ਮਹਾਰਾਜ ਤੈਨੂੰ ਤੰਦਰੁਸਤੀ ਰੱਖੇ ਆਪਣੀ। ਕਾਲਜੇ ਦਾ ਟੁਕੜਾ ਤੈਂ ਦੇਣਾ। ਤਾਂ ਮੁਸ਼ਕਲ ਹੈ ਪਰ ਆਪਾਂ ਨੂੰ ਬੇਬਗੈਰ ਸਰਦਾ। ਇਹ ਦੇਣਾ ਰੱਖ ਨਹੀਂ ਸਕਦਾ।
ਹੂੰ ਇਹ ਤਾਂ ਹੁੰਦਾ ਫਰਜ਼ ਹੈ। ਇਹ ਰਾਜੇ ਰਾਣੀ ਨਹੀਂ ਰੱਖ ਸਕੇ।
ਨਾ।
ਜਿਹੜੇ ਦੁਨੀਆ ਦੇ ਪਤਾ ਨਹੀਂ ਕਿਆ ਕਿਆ ਹੋ ਕੇ ਚਲੇ ਗਏ।
ਕੋਈ ਨਾ ਰੋਂਦੀ ਕਾਤੇ ਮੈਂ ਪਹਿਲਾਂ ਤਾਂ ਤੇਰੇ ਨੂੰ ਕਰਦੀ ਕੋਈ ਨਾ।
ਇਹਦਾ ਮੂੰਹ ਹੋਰ ਤਰ੍ਹਾਂ ਦਾ। ਤੇ ਮੈਂ ਤਾਂ ਤੈਨੂੰ ਕੁੱਟਿਆ ਨਹੀਂ ਮੈਂ ਤੈਨੂੰ ਕਿਆ ਕਿਹਾ?
ਮੈਂ ਵੀ ਨੀ ਤੈਨੂੰ ਤੋਰਿਆ।
ਇਹ ਕਿਸੇ ਮੰਮੀ ਕੋ ਰੋ ਕੇ ਦਿਖਾਉਂਦੀ ਹੈ ਮੈਂ ਨਹੀਂ ਬਾਈ ਕੁਛ ਵੀ ਕਿਹਾ ਹੈਗਾ ਮਾਤਾ ਮੈਨੂੰ ਗਾਲਾਂ ਗੂਲਾਂ ਪਾਉਣ ਨੂੰ ਫਿਰਦੀ ਹੈ।
ਨਾ ਨਾ ਦੇਖ ਤੈਨੂੰ ਮੈਂ ਵੀ ਤੋਰਿਆ ਤੇ ਤੈਨੂੰ ਮੈਂ ਵੀ ਤੋਰਿਆ ਨਹੀਂ ਤੈਨੂੰ ਤੋਰਿਆ ਮੈਂ ਹੈਂ।
ਉਹ ਤੇਰੀ। ਇਹ ਤਾਂ ਹੋਰ ਹੀ ਇਹ ਤਾਂ ਸਿਲਸਿਲਾ ਹੀ ਹੋ ਗਿਆ ਚੱਲ ਪਿਆ ਉਹ ਖੁਸ਼ੀਆਂ ਦੇ ਮਾਹੌਲ ਨੂੰ ਕੋਈ ਹੋਰ ਹੀ ਬਣਾਤਾ।
ਜਾਣਾ ਖੁਸ਼ੀ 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 ਤੋਰ। ਖੁਸ਼ੀ ਖੁਸ਼ੀ ਤੋਰੋ ਆਪਣੀ ਧੀ ਨੂੰ ਮਹਾਰਾਜਾ ਨੂੰ ਚੜ੍ਹਦੀ ਕਲਾ ਰੱਖੇ।
ਹਾਂ। ਉਹ ਮਾਤਾ ਮੈਂ ਤਾਂ ਇਹਦੇ ਕਰਕੇ ਨੇੜੇ ਹੀ ਵਿਆਹੀ 3-4 ਕਿਲੋਮੀਟਰ ਦੇ ਵਿਆਹ ਸੀ ਉਹ।
ਬਹੁਤ ਵਧੀਆ ਪੁੱਤ ਪੁੱਤ ਸਾਰਾ ਪਰਿਵਾਰ ਠੀਕ ਠਾਕ।
ਹਾਂ ਐਨੂੰ ਕਿਆ ਹੋ ਗਿਆ ਆ ਵੀ ਉਹ ਬੁੱਧੀ ਨਹੀਂ
ਕਰਮ ਵਾਲਾ ਹੋਵੇ ਮੇਰਾ ਪੁੱਤ।
ਉਹ ਮੈਂ ਕੁਝ ਕਿਹਾ ਤੇਰੀ ਮੰਮੀ ਨੂੰ ਉਹ ਪੁੱਛ ਹੀ ਨਹੀਂ ਕਾਹ ਰੋਂਦੀ ਹੈ
ਮੇਰਾ ਪੁੱਤ ਕਿਸਮਤ ਵਾਲਾ ਹੋਵੇ। ਤੈਨੂੰ ਪੁੱਛਣੇ ਵਾਲਾ ਤੇਰੇ ਕੋਲ ਆਊਗਾ ਤੇਰੇ ਕੋਲ ਜਾਊਗਾ ਮੇਰੇ ਕੋਲ ਵੀ ਆਊਗਾ ਮੇਰਾ ਵੀ ਪੁੱਤ।
ਡੈਡੀ ਲੋ ਵੀ ਪਾਣਾ ਮੈਂ ਕਿਹਾ ਨਹੀਂ ਮੈਂ ਚੱਲ ਫਿਰ ਦੇ ਦਾਂਗਾ ਬਾਬਾ ਵੀ ਦਾ ਦੁੱਧ ਮੰਨ ਪਾਣੀ ਪੀਣਾ
ਪਾਣੀ ਪੀ ਕੋਈ ਨਾ। ਇਹ ਆਪਾਂ ਆਂਦਾ ਇਹ ਤੋਰਨੀ ਪੈਣੀ ਤੋਰਨੀ ਆਪਾਂ।
ਇਹ ਹੈ ਗੱਲ ਇਹ ਪਤਾ ਨਹੀਂ ਇਹ ਸਿਲਸਿਲਾ ਕਿਆ ਚੱਲਿਆ ਮੈਨੂੰ ਤਾਂ ਸਮਝ ਹੂੰ
ਕੋਈ ਗੱਲ ਨਹੀਂ। ਹੁੰਦਾ ਹੀ ਆ ਪੁੱਤ ਆਪਣਾ ਟੁਕੜਾ ਹੁੰਦਾ ਇਹ ਦਿਲ ਦਾ।
ਜਾਣੀ ਮੇਰਾ ਕੁਛ ਨਹੀਂ ਲੱਗਦਾ ਟੁਕੜਾ
ਤੇਰਾ ਵੀ ਹੈ ਤੇਰਾ ਬਹੁਤ ਜ਼ਿਆਦਾ। ਜਿਹਨੇ ਇੰਨਾ ਸਾਰਾ ਕੁਛ ਮੂਹਰੇ ਹੋ ਕੇ ਕਰਨਾ ਤਾਂ ਟੋਲਿਆ ਦੇਖਿਆ।
ਮੇਰੇ ਤਾਂ ਨਹੀਂ ਹੂੰ
ਸਭ ਕੁਝ ਪਤਾ ਤੂੰ ਤਾਂ ਦੇਖਿਆ ਭਾਲਿਆ ਜਿੱਦਾਂ ਹੀ ਫਿਰਦਾ ਤੂੰ। ਤੇ ਇਹ ਆਪਣਾ ਅੰਦਰ ਬੈਠੀ ਹੈ ਇਹਨੂੰ ਵੀ ਪਤਾ ਇਹ ਕਰ ਨਹੀਂ ਸਕਦੀ ਪਰ ਦਿਲ ਵਿੱਚ ਤਾਂ ਹੈਗਾ ਹੌਲ ਪੈਂਦਾ।
ਕਿਉਂ ਤੇਰੇ ਹੌਲ ਪੈਂਦਾ?
ਪੈਂਦਾ ਨਹੀਂ ਪੁੱਤ ਮੇਰਾ ਪੈਂਦਾ ਮੇਰੀ ਦੋਹਤੀ ਹੈ ਮੈਂ ਪੁੱਛਾਂ ਉਹਨੂੰ ਕੋ ਕਹਿ ਕੇ ਮੇਰੀ
ਇਹ ਨਹੀਂ ਮਾਤਾ। ਇਹ ਹਾਲ ਕਾਹਦਾ ਪਿੰਡ ਨਹੀਂ ਨਹੀਂ ਸਮਝ ਤੋਂ ਪਰੇ ਹੈ।
ਵੀ ਮੇਰੀ ਮੇਰੀ ਧੀ ਨੇ ਚਲੇ ਜਾਣਾ ਕੋਈ ਨਾ ਪਰ ਚਲੇ ਜਾਣਾ ਵਧੀਆ। ਮਹਾਰਾਜ ਨੂੰ ਘਰ ਦੇ ਭਾਗ ਲਾਵੇ ਸਾਨੂੰ ਮਿਲਣ ਆਈ ਕਰੂਗੀ ਮੈਨੂੰ ਬਹੁਤ ਚਾਅ।
ਹੂੰ
ਮੇਰਾ ਦੋਹਤ ਜਵਾਈ ਮੈਨੂੰ ਮਿਲਣ ਆਊਗਾ।
ਮੈਨੂੰ ਰੋਣਾ ਜਗ੍ਹਾ ਤੇ ਨਹੀਂ ਆ ਰਿਹਾ।
ਲਓ ਜੀ ਲੱਗੇ ਆਪਾਂ ਹੁਣ ਤਿਆਰੀ ਕਰਨ ਸਮਾਨ ਦੀ ਤੇ ਲੈਣੇ ਆ ਜੀ ਸਮੋਸੇ ਨਾਲ ਪਨੀਰ ਦੇ ਪਕੌੜੇ। ਦੇਖਾਂ ਜੀ ਮਾੜਾ ਮੋਟਾ ਨੂਣ ਮਿਰਚ।
ਚਾਹੀਦਾ ਹੈ ਕਦੇ ਕਦੇ ਜ਼ੋਰ ਆਉਂਦਾ ਮਾਮਿਆਂ ਪਰ।
ਹਾਂ।
ਮੇਰੇ ਭਾਈ ਪਰ ਨਹੀਂ ਸੱਟਣਾ ਤੁਸੀਂ ਜਾ ਕੇ। ਮੇਰੇ ਭਾਈ ਨੂੰ ਦੱਬਣਾ ਤੁਸੀਂ ਜਾ ਕੇ ਹੁਣ ਤੁਹਾਨੂੰ ਵੀ ਥੋੜਾ ਵੀ ਚੱਸ ਤਰਸ ਨਹੀਂ ਜੇ ਅੱਜ ਤੁਹਾਨੂੰ ਦੱਬ ਦੇਣਗੇ ਤਾਂ ਵੀ ਕੋਈ ਚੱਕਰ ਨਹੀਂ।
ਹੂੰ। ਹਾਂ ਭਾਈ ਦਾ ਤੈਨੂੰ ਜ਼ਿਆਦਾ ਤਰਸ ਆ। ਹਾਂ। ਹੂੰ।
ਜਾਂ ਤੁਸੀਂ ਮੇਰੇ ਭਾਈ ਨੂੰ ਜਾ ਕੇ ਦੱਬਣਾ। ਉਹਨੇ ਇਕੱਲੇ ਨੇ ਇੰਨੀ ਮੁਲਕ ਸਾਂਭਣਾ ਹੈ ਤੁਸੀਂ ਦੋ ਜਣੇ ਨੂੰ ਨਹੀਂ ਸਾਂਭ ਸਕਦੇ।
ਫਿਰ
ਕਿਵੇਂ ਕਰਦੇ ਆ?
ਹਾਂ।
ਮੇਰਾ ਭਾਈ ਵੀ ਤਾਂ ਦੱਸਦਾ ਤੂੰ ਮੇਰੇ ਭਾਈ ਦੇ ਵੀ ਕੋਈ ਕੁਛ ਸੋਚੋ। ਉਹਨੇ ਵਿਚਾਰੇ ਨੇ ਕਿਹਾ ਖੁੱਲ੍ਹਾ ਸੱਦਾ ਜਿੰਨੇ ਮਰਜ਼ੀ ਆਓ।
ਹਾਂ ਜਿਵੇਂ ਮਰਜ਼ੀ ਆਓ।
ਅਸੀਂ ਤੇ ਤਾਂ ਕਿਵੇਂ ਲੱਦ ਕੇ ਲੈ ਕੇ ਜਾਣਾ ਸਭ ਨੂੰ?
ਹਾਂ।
ਐ ਨਾ ਮੈਂ ਕਦੋਂ ਦੇ ਸਾਹਿਬ ਵੱਲ ਦੇਖੋ।
ਚਲੋ।
ਹਾਂ।
ਮੌਕਾ ਸੇਵਾ ਦਾ।
ਹਾਂ ਸੇਵਾ ਦਾ। ਇਹ ਕਦੇ ਕਦੇ ਆਉਂਦਾ ਹੈ।
ਜਾਣੀ ਕਿ ਤੇਰਾ ਕਹਿਣ ਦਾ ਮਤਲਬ ਅੱਜ ਅਸੀਂ ਤੇਰਾ ਜੀਜੇ ਦੀ ਚੰਗੀ ਤਰ੍ਹਾਂ ਸੇਵਾ ਕਰਦੀ ਏ।
ਹਾਂ। ਇਹ ਤਾਂ ਕੁਛ ਵੀ ਨਹੀਂ ਪਤਾ ਕੀ ਹੈ ਹੁਣ ਤੇ ਬਾਅਦ ਨਹੀਂ ਇਹ ਦੇਖੋ ਹੁਣ ਤੇ ਕਰਨ ਦਾ ਕਦ ਵਿਆਹ ਹੋਣਾ ਇਹ ਦੇਖੋ ਤੁਸੀਂ ਕਦ ਮੌਕਾ ਮਿਲਣਾ ਹੈ ਨਾ ਵੀ ਚਾਅ ਹੁੰਦਾ ਕੋਈ ਨਾ ਕੋਈ ਖਾਣ ਪੀਣ ਦਾ ਭੁੱਖ।
ਹਮ, ਨਾ ਨਾ ਤੂੰ ਦੱਸ ਮੈਨੂੰ ਵੀ ਚੰਗੀ ਤਰ੍ਹਾਂ ਸੇਵਾ ਕਰਦੀ ਏ। ਹੂੰ ਹੂੰ ਚੱਲ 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 ਆਪਾਂ ਹੁਣੇ ਜੀਜੇ ਨਾਲ ਗੱਲਾਂ ਦੋ ਕਰਦੇ ਵੀ ਭਾਈ ਚੰਗੀ ਤਰ੍ਹਾਂ ਤੇਰੀ ਸੇਵਾ ਕਰਨੀ ਹੈ ਤੂੰ ਟੈਨਸ਼ਨ ਨਾ ਲੈ।
ਸੇਵਾ ਚੱਲ ਮਲੈ ਬੀਬੀ ਖਾਲੀ ਚੱਲਦੇ ਆ ਜੀਜੇ ਨੇ ਤਾਂ ਕੁਝ ਨਹੀਂ ਕਹਿਣਾ ਉਹਨੇ ਤਾਂ ਕਹਿਣਾ ਤੂੰ ਫੋਕੀ ਚਾਹ ਦੇ ਦੋ ਮੈਂ ਤਾਂ ਤਾਂ ਵੀ ਨਹੀਂ ਮੋੜਦਾ ਤੁਹਾਡੀ।
ਚੱਲ ਆ ਫਿਰ। ਹਾਂ। ਹਾਂ ਵੀ ਚੰਗੀ ਤਰ੍ਹਾਂ ਸੇਵਾ ਕਰਨੀ ਚਾਹੀਦੀ ਆ।
ਹਾਂ ਚਾਹੀਦੀ ਹੈ ਚਾਹੀਦੀ ਹੈ। ਉਹਦਾ ਵੀ ਹੱਕ ਅੱਜ ਕਰਾਉਣ ਦਾ ਸਾਡਾ ਸਾਡਾ ਵੀ ਹੱਕ
ਹਾਕਾ ਜੀ ਹਾਕਾ। ਜਾਣੀ ਕਿ ਅੱਜ ਆਪਾਂ ਉਹਨਾਂ ਦੀ ਸੇਵਾ ਕਰੀਏ ਫਿਰ ਆਪਾਂ ਕਰਾਈਏ। ਚੱਲ ਚੱਕ ਚਾਹ ਚੱਕ।
ਖੜ ਜਾ ਪਹਿਲਾਂ ਸੌਸ ਪਾ ਲੈਣ ਦੋ ਮੈਨੂੰ ਮਾੜੀ ਜਿਹੀ।
ਚੱਕ
ਸੌਸ ਚੱਕੋ।
ਪਹਿਲਾਂ ਚੱਕ ਚਾਹ।
ਇੱਕ ਮਿੰਟ ਇੱਕ ਮਿੰਟ ਚੱਲਦੀ ਆ। ਸੌਸ ਪਾ ਲਈ ਦੇਖੋ ਮੈਨੂੰ ਕਿੱਥੇ ਸੌਸ ਮਿਲੂਗੀ ਹੁਣ ਸੌਸ ਮੈਂ ਇਹਨਾਂ ਨੂੰ ਪੁੱਛ ਕੇ ਪਾਉਂਗੀ ਠੀਕ ਆ?
ਜਿਹਨੂੰ ਜਿਹਨੂੰ ਚਾਹੀਦੀ ਆ ਉਹ ਆਪਾਂ ਦੇਖ ਕੇ ਪਾਵਾਂਗੇ।
ਨਿਆਣਿਆਂ ਨੂੰ ਪੁੱਛ ਲੂੰਗੀ
ਮੇਰਾ ਕਹਿੰਦੀ ਭਾਈ ਆਇਆ ਹੋਇਆ ਜੀਜਾ ਜੀ।
ਹਾਂਜੀ।
ਕਹਿੰਦੀ ਸੇਵਾ ਸੇਵਾ ਕਹਿੰਦੀ ਚੰਗੀ ਤਰ੍ਹਾਂ ਕਰ ਦਿਓ।
ਉਧਰ ਘੁੰਮ ਕੇ
ਹਾਂ।
ਹੁਣ ਐ ਨਹੀਂ ਪਤਾ ਵੀ ਇਹ ਸੇਵਾ ਕਿਹੜੀ ਕਹਿੰਦੀ ਆ।
ਸੇਵਾ ਵੀ ਦੋ ਤਰ੍ਹਾਂ ਦੀ ਹੁੰਦੀ ਆ।
ਹਾਂ
ਆਹ ਸੇਵਾ ਕਹਿੰਦੀ ਆ ਵੀ ਇਹ ਤਾਂ ਕੋਈ ਬੜੀ ਗੱਲ ਨਹੀਂ ਅੱਜ ਮੇਰੇ ਭਾਈ ਦਾ ਵੀ ਜ਼ੋਰ ਆ ਭਾਈ ਸੇਵਾ ਕਰਾਉਣ ਦਾ।
ਹਾਂ ਫੇ
ਇਹ ਵੀ
ਫੇਰ ਸਾਡੀ ਤਾਂ ਹੀ ਜੇ ਅੱਜ ਆਪਾਂ ਵਧੀਆ ਕਰੂੰਗੇ ਤਾਂ ਆਪਣੀ ਵੀ ਵਧੀਆ ਹੋਣੀ ਆ।
ਹੁਣ ਕਰ ਦਈਏ।
ਇਹ ਹੱਥ ਨੂੰ ਹੱਥ ਹੱਥ ਨੂੰ ਹੱਥ।
ਜਿਹੜੀ ਕਿ ਕਹਿਣ ਦਾ ਮਤਲਬ ਜੇ ਅਸੀਂ ਇੱਕ ਦਊਂਗੇ ਤਾਂ ਦੋ ਮਿਲਣਗੇ।
ਹਾਂ। ਮੈਂ ਕਹਿੰਦੀ ਮੇਰੇ ਭਾਈ ਨੇ ਕਿੰਨਾ ਮੁਲਕ ਸਾਂਭਣਾ ਹੈ
ਚਾਹ ਰੱਖ ਦੇ ਡੁੱਲਣਾ ਚਰਨਜੀਤ ਮੈਂ ਮੰਨ ਗਿਆ। ਤੂੰ ਐ ਦੇਖ ਲਈ ਉਦਣ ਵੀ ਤੂੰ ਸਾਡੇ ਨਾਲ ਹੋਣੀ ਆ।
ਹੈ?
ਉਦਣ ਤੂੰ ਸਾਡੇ ਨਾਲ ਜਾਣਾ ਹੈ।
ਨਹੀਂ ਮੈਂ ਖਬਰ ਇਹਦੇ
ਵੀਹ ਦਾ
ਜੇ
ਮੂੰਹ ਨਾਲ ਤੁਹਾਨੂੰ ਸੇਵਾ ਕਰਨੀ ਜਿੱਕਣਾ ਮੇਰੀ ਇੱਜ਼ਤ ਕਰਦੀ ਹੈ।
ਹਾਂ।
ਨਾ ਪਹਿਲਾਂ ਭਾਈ ਮੇਰਾ ਵੀ
ਵੀ ਬਹੂ ਆਈ ਵੀ ਹੈ
ਇਹ ਵੀ ਹੈ
ਨਹੀਂ
ਭਾਈ ਸੇਵਾ ਕਰਨੀ ਬਣਦੀ ਹੈ।
ਹੁਣ ਤੁਸੀਂ ਆਪ ਕਰੋਗੇ ਕਿ ਭੇੜ ਤੇ ਕਰਾਉਂਗੇ?
ਦੇਖੋ
ਹੈ?
ਨਾ
ਨਾ ਸੇਵਾ ਸੇਵਾ ਹੀ ਹੈ। ਮੈਂ ਤਾਂ ਮੈਨੂੰ ਦੇਖ ਲੈ ਇੰਨੇ ਟਾਈਮ ਤੋਂ ਮੇਰੀ ਸਾਸੂ ਮਾਂ ਨੇ ਕਦੇ ਪਿੱਠ ਨਹੀਂ ਲੱਗਣ ਦਿੱਤੀ ਹੈਗੀ ਸਾਰੇ ਇਹਨਾਂ ਦੇ ਮੂੰਹ ਨੂੰ ਸੇਵਾ ਨਹੀਂ ਕਰੂਗਾ ਮੈਂ ਮਾਹੌਲ ਮਾਹੌਲ ਜਿੱਕਣਾ ਮਰਜ਼ੀ ਕਰੀ ਉਹ ਗੱਲ ਵੱਖ ਹੈ
ਹਾਂ। ਹਾਂ ਇਹ ਹੈ ਵੀ ਵੀ ਹਾਂ।
ਮੈਂ ਕੁਛ ਕਹੀ ਜਮਾ ਮੇਰਾ ਜਵਾਈ ਹੈ।
ਹਾਂ।
ਮੇਰਾ ਜ਼ੋਰ ਹੈ ਇਹਦੇ ਪਰ।
ਅੱਛਾ ਅਸੀਂ ਨਾ ਕਹੀਏ ਸਾਡਾ ਜੀਜਾ ਹੈ।
ਤੁਸੀਂ ਨਾ ਕਹੋ।
ਅੱਛਾ ਜੀਜੇ ਨੂੰ ਮਜ਼ਾਕ ਨਹੀਂ ਕਰ ਸਕਦੇ ਅਸੀਂ ਹੈਂ? ਕਰ ਨਹੀਂ ਸਕਦੇ।
ਮੈਂ ਕਹੂੰਗੀ ਮੈਂ ਆਪਣੇ ਜਵਾਈ ਨੂੰ ਕਹੂੰਗੀ।
ਬੀਬੀ ਦਾ ਕਹਿਣ ਦਾ ਹੱਕ ਆ
ਅਸੀਂ ਨਹੀਂ ਕਹਿ ਸਕਦੇ ਮਜ਼ਾਕ ਨਹੀਂ ਕਰ ਸਕਦੇ। ਹਾਂ
ਦੇਖ ਬੀਬੀ ਚਾਹੇ ਗਲਤ ਗੱਲ ਕਹੇ ਚਾਹੇ ਠੀਕ ਕਹੇ ਬੀਬੀ ਦਾ ਕੋਈ ਗਿਲਾ ਸ਼ਿਕਵਾ ਨਹੀਂ।
ਅੱਛਾ ਜੇ ਅਸੀਂ ਕਹਿ ਤੇ ਤਾਂ ਗਲਤ ਆ।
ਫਿਰ ਤੈਨੂੰ ਗੋਡੇ ਤੇ ਲੈ ਲਵਾਂਗੇ।
ਲੈ ਜੀ ਜੇ ਆਹ ਤਾਂ ਗੱਲ ਨਹੀਂ ਬਣਦੀ ਸੀ ਮਜ਼ਾਕ ਵੀ ਨਹੀਂ ਕਰ ਸਕਦੇ ਤੁਹਾਡੇ ਨਾਲ।
ਦੇਖ
ਮਜ਼ਾਕ ਕਰ ਲੈ ਕਰ ਲੈ ਕਰ ਲੈ ਮਜ਼ਾਕ ਕਰ।
ਮਜ਼ਾਕ ਅਗਲੇ ਦੀ ਸਾਲੀ ਆਊਗੀ ਤਾਂ ਹੀ ਕਰੂਗੀ।
ਲੈ ਆ ਦੋ
ਇਹ ਵੀ ਹੈ ਇਹ ਵੀ ਹੈ ਇਹ ਵੀ ਹੈ ਬਈ ਇਹ ਵੀ ਹੈ।
ਤੂੰ ਸਾਲੀ ਆ ਸਾਲੀ ਆ ਤੂੰ ਤੂੰ ਸਾਲੀ ਆ।
ਹੁਣ ਕਰ ਦੋ
ਨਹੀਂ ਚੱਲ ਸਾਲਾ ਲਾ ਲੋ
ਮਲਾ ਭਾਈ ਉਹਨੂੰ ਉਹ ਵੀ ਉਹਨੇ ਚਾਹੀਦੀ ਸੀ ਉਹਨੂੰ ਵੀ ਲੋ ਵਿੱਚ।
ਲੋ ਭਾਈ ਉਹਨੂੰ ਵੀ ਵਿੱਚ ਲੈ ਲੋ ਕਹਿੰਦੇ ਮਜ਼ਾਕ ਕਰੂਗੀ ਉਹ ਲਾ ਬਈ ਫੋਨ
ਅੱਛਾ
ਓ ਕਰਨ ਆ ਜਾ ਪੁੱਤ ਚਾਹ ਪੀ ਲਓ
ਮੈਂ ਖੁਸ਼ੀ ਰਾਮ ਦੇ ਪਕੌੜੇ ਬਹੁਤ ਖਾਂਦੇ
ਤੇ ਭਾਈ ਕੋਈ ਕਮੀ ਪੇਸ਼ੀ ਸਾਨੂੰ ਜ਼ਰੂਰ ਦੱਸ ਦਿਓ।
ਪੂਰੀ ਆ ਜਾ ਉਰੇ ਬਾਹਰ।
ਮੈਂ ਤਾਂ ਆਪਣੇ ਦੋਤੇ ਦੇ।
ਕਿਹੜੇ ਕਰੇ ਕਰਨੀ ਦੋਸਤ ਜਵਾਈ ਦੀ ਸੇਵਾ।
ਹੂੰ।
ਹਾਂ।
ਸ਼ਾਇਦ ਇਹਨੂੰ ਚੜ ਕੇ ਵੀ ਕਰ ਸਕਦੇ ਹਾਂ ਅਸੀਂ।
ਅੱਛਾ।
ਹਾਂ।
ਇਹ ਮੌਕਾ ਦੱਸੂਗਾ।
ਇਹ ਮੌਕਾ ਦੱਸੂਗਾ।
ਨਹੀਂ ਮੇਰੇ ਨਾਲ ਤਾਂ ਵੱਧ ਪੁੱਜੂਗੇ ਤੁਸੀਂ ਉਹਨੂੰ ਹੁਣ।
ਹੋ ਸਕਦਾ ਕਿਉਂ ਕਿਆ ਗੱਲ ਬਈ?
ਨਹੀਂ ਨਹੀਂ ਪੁੱਤ ਤੁਸੀਂ ਬਰਾਬਰ ਹੈ ਦੋਏ।
ਅੱਛਾ।
ਹਾਂ ਉਹ ਵੀ ਜਵਾਈ ਉਹ ਵੀ ਜਵਾਈ ਹੈ।
ਹੁਣ ਕੰਪੀਟੀਸ਼ਨ ਹੋਊ ਸਾਡੇ ਵਿੱਚ ਇਹਦਾ ਮਤਲਬ ਹੁਣ।
ਨਹੀਂ ਨਹੀਂ।
ਹਾਂ। ਜੋ
ਵੀਡੀਓ ਕਾਹਦੇ ਬੰਦ ਕਰਤੀ ਪੁੱਤ?
ਆਹ ਗੱਡੀ ਦੀ ਤਾਂ ਛੇਤੀ ਚਲੇ ਗਈ।
ਚਪੋਲੀ ਭੈਣ ਦਾ ਚਲੋ ਕੋਈ ਨੀ ਪੀ ਐਣ ਪੀ ਚਾਹ ਫਿਰ ਚਲੋ ਜੀ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ ਹੀ ਪੀ ਲਈਏ ਚਾਹ ਪਾਣੀ।
ਹੂੰ ਹਾਂ।